ਸਤਿ ਸ੍ਰੀ ਅਕਾਲ ਦੋਸਤੋ, ਪ੍ਰਸਿੱਧ ਪੰਜਾਬੀ ਗਾਇਕ Rajvir Jawanda ਦੀ ਸਿਹਤ ਨੂੰ ਲੈ ਕੇ ਜੋ ਨਵੀਂ ਅਪਡੇਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਜਿਹੜੀ ਲੇਟੈਸਟ MRI ਕਰਵਾਈ ਗਈ ਹੈ Rajvir Jawanda ਦੀ, ਉਹਦੇ ਵਿੱਚ ਜਿਹੜੀ ਸਰਵਾਈਕਲ ਦੇ ਪਹਿਲੇ 3 ਜਾਂ 4 ਮਣਕੇ ਹਨ ਅਤੇ ਸੁਖਮਨਾ ਜਿਹੜਾ ਨਾੜੀ ਤੰਤਰ ਹੈ, ਉਹ ਰੀੜ੍ਹ ਦੀ ਹੱਡੀ ਦੇ ਉੱਪਰ ਸੱਟ ਲੱਗਣ ਕਰਕੇ ਔਰ ਗਰਦਨ ਦੀ ਹੱਡੀ ਦੇ ਉੱਪਰ ਸੱਟ ਲੱਗਣ ਕਰਕੇ ਉਹ ਬੁਰੀ ਤਰ੍ਹਾਂ ਜਿਹੜਾ ਹੈ ਉਹ ਪ੍ਰਭਾਵਿਤ ਹੋਇਆ। ਉਹਦੇ ਨਾਲ ਕੀ ਹੋਇਆ ਹੈ ਕਿ ਪੂਰੀ ਬਾਡੀ ਦੇ ਵਿੱਚ ਜਿਹੜੇ ਅੰਗ ਨੇ ਉਹਨਾਂ ਨੂੰ ਕੰਟਰੋਲ ਜਿਵੇਂ ਬ੍ਰੇਨ ਨਹੀਂ ਕਰਨਾ ਹੁੰਦਾ, ਦਿਮਾਗ ਨਹੀਂ ਕਰਨਾ, ਤਾਂ ਉੱਥੇ ਜ਼ਿਆਦਾ ਡੈਮੇਜ ਹੋਣ ਕਰਕੇ ਜਿਹੜੇ ਸਰੀਰ ਦੇ ਅੰਗ ਨੇ ਉਹ ਰਿਸਪੌਂਸ ਨਹੀਂ ਕਰ ਰਹੇ। ਸੁਖਮਨਾ ਜਿਹੜੀ ਨਾੜੀ ਹੈ ਉਹ ਵੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਇਹਦੇ ਸੰਬੰਧ ਦੇ ਵਿੱਚ ਜੋ ਡਾਕਟਰ ਦਾ ਕਹਿਣਾ ਹੈ, ਲੇਟੈਸਟ ਜੋ ਉਹਨਾਂ ਨੇ ਅਪਡੇਟ ਦਿੱਤੀ ਹੈ, ਉਹ ਤੁਹਾਨੂੰ ਇੱਕ ਵਾਰੀ ਸੁਣਾਉਂਦੇ ਹਾਂ, ਫਿਰ ਆਪਾਂ ਅੱਗੇ ਇਸ ਮਾਮਲੇ 'ਤੇ ਡਿਸਕਸ ਕਰਾਂਗੇ।
ਜੀ ਦੇਖੀਏ ਜੀ, ਇੱਦਾਂ ਹੈਗਾ ਕਿ ਰਾਜਵੀਰ ਜੀ ਦੀ ਸਪੀਡੀ ਰਿਕਵਰੀ ਵਾਸਤੇ ਸਾਰੇ ਹੀ ਦੁਆਵਾਂ ਕਰ। ਰਾਜਵੀਰ ਜੀ ਦਾ ਇਹ ਗਰਦਨ ਦੀ ਜਿਹੜੀ ਹੱਡੀ ਟੁੱਟੀ ਹੈ, ਉਹਦੇ ਕਰਕੇ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਬੇਸਿਕਲੀ ਉਹ ਸੀਰੀਅਸ ਬਣੀ ਹੋਈ ਹੈ। ਮੈਂ ਵੀ ਕਰ ਰਿਹਾ ਹੈਗਾ, ਹੈ ਨਾ, ਸਭ ਦੇ ਪਿਆਰੇ ਨੇ ਉਹ, ਠੀਕ ਹੈ। ਅਸੀਂ ਚਾਹੁੰਦੇ ਹਾਂ ਜਲਦੀ ਜਲਦੀ ਠੀਕ ਹੋ ਕੇ ਸਾਡੇ ਵਿੱਚ ਆਉਣ, ਬਟ ਸ਼ਾਇਦ ਕਿਸਮਤ ਜਿਹੜੀ ਹੈਗੀ ਆ ਉਹਨੂੰ ਇਹ ਮਨਜ਼ੂਰ ਨਹੀਂ ਸੀਗਾ। ਤੇ ਮੈਂ ਤੁਹਾਨੂੰ ਇੱਕ ਦਿਖਾਣਾ ਚਾਹਾਂਗਾ ਕਿ ਬੇਸਿਕਲੀ ਇੰਜਰੀ ਕੀ ਹੁੰਦੀ ਹੈ, ਇਹਦੇ ਵਿੱਚ ਕੀ ਹੁੰਦਾ ਹੈਗਾ, ਕਿਸ ਤਰ੍ਹਾਂ ਦੀ ਇੰਜਰੀ ਉਹਨਾਂ ਨੂੰ ਹੋਈ ਹੈਗੀ ਹੈ ਤੇ ਉਹਦੇ ਕੀ ਇਫੈਕਟਸ ਹੁੰਦੇ ਨੇ। ਇਹ ਆਪਣਾ ਜਿਵੇਂ ਹੈਗਾ ਬ੍ਰੇਨ ਹੈਗਾ, ਠੀਕ ਹੈ, ਤੇ ਬ੍ਰੇਨ ਦੇ ਨਾਲ ਆਪਣਾ ਜਿਹੜਾ ਕਨੈਕਸ਼ਨ ਹੈ ਸਾਰੀ ਬਾਡੀ ਦੇ ਨਾਲ, ਬ੍ਰੇਨ ਤੋਂ ਜਿਹੜੇ ਸਿਗਨਲਸ ਜਾਂਦੇ ਨੇ ਉਹ ਸਪਾਈਨਲ ਕਾਰਡ ਦੇ ਥਰੂ ਜਾਂਦੇ ਨੇ। ਤੇ ਸਪਾਈਨਲ ਕਾਰਡ ਇੱਕ ਆ ਵਰਟੀਬਰਲ ਕਾਲਮ ਨਾਮ ਦੀ ਇੱਕ ਹੱਡੀ ਹੈਗੀ ਹੈ, ਉਹਦੇ ਵਿੱਚ ਹੁੰਦੀ ਹੈਗੀ ਹੈ। ਤੇ ਉਹਦੇ ਦੇ ਥਰੂ ਆਪਣੀ ਨਰਵਸ ਜਿਹੜੀਆਂ ਨਿਕਲਦੀਆਂ ਨੇ, ਇੱਕ ਇੱਕ ਮਸਲ ਨੂੰ ਸਾਡੀ ਬਾਡੀ ਦੇ ਨੂੰ ਉਹ ਸਪਲਾਈ ਕਰਦੀਆਂ। ਤੇ ਰਾਜਵੀਰ ਦੀ ਇੰਜਰੀ ਜਿਹੜੀ ਹੈਗੀ ਉਹ ਬੇਸਿਕਲੀ ਸਰਵਾਈਕਲ ਸਪਾਈਨ ਦੀ ਹੱਡੀ ਦੇ ਵਿੱਚ ਹੈਗੀ ਹੈ। ਗਰਦਨ ਦੀ ਹੱਡੀ ਚੋਂ ਜਿਹੜੀ ਸਪਾਈਨਲ ਕਾਰਡ ਨਿਕਲਦੀ ਹੈਗੀ ਹੈ, ਉਹ ਬੇਸਿਕਲੀ ਸਾਰੀ ਬਾਡੀ ਦੀਆਂ ਜਿਹੜੀਆਂ ਮਸਲਸ ਹੈਗੀਆਂ, ਇਨਕਲੂਡਿੰਗ ਆਪਣੀ ਬਰੀਥਿੰਗ ਮਸਲਸ, ਉਹਨਾਂ ਨੂੰ ਵੀ ਸਪਲਾਈ ਕਰਦੀ ਹੈਗੀ ਹੈ। ਤੇ ਜੇ ਇਸ ਸਰਵਾਈਕਲ ਸਪਾਈਨ ਦੇ ਵਿੱਚ ਕਿਤੇ ਇੰਜਰੀ ਹੋਵੇ ਤਾਂ ਉਸ ਤੋਂ ਥੱਲੇ ਦਾ ਸਾਰਾ ਹਿੱਸਾ ਜਿਹੜਾ ਹੈਗਾ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈਗਾ, ਡਿਪੈਂਡਿੰਗ ਅਪਨ ਇੰਜਰੀ। ਉਹ ਟੈਂਪਰੇਰੀ ਵੀ ਹੋ ਸਕਦਾ, ਪਰਮਾਨੈਂਟ ਵੀ ਹੋ ਸਕਦਾ ਹੈਗਾ। ਤੇ ਤੁਹਾਡੀ ਬਰੀਥਿੰਗ ਵੀ ਜਿਹੜੀ ਹੈਗੀ ਆ, ਜਿਹੜਾ ਸਾਹ ਲੈਣੇ ਦਾ ਪ੍ਰਕਿਰਿਆ ਹੈਗੀ ਬੇਸਿਕਲੀ, ਉਹ ਵੀ ਇਫੈਕਟ ਹੋ ਸਕਦੀ ਹੈ। ਸਿਮਿਲਰਲੀ ਇੱਕ ਪਾਰਟ ਹੁੰਦਾ ਹੈਗਾ ਬ੍ਰੇਨ ਦਾ, ਬ੍ਰੇਨ ਸਟੈਮ, ਉਹ ਪਾਰਟ ਜਿਹੜਾ ਹੈਗਾ ਉਹ ਕਨੈਕਟ ਕਰਦਾ ਹੈਗਾ ਬ੍ਰੇਨ ਨੂੰ ਸਪਾਈਨਲ ਕਾਰਡ ਦੇ ਨਾਲ। ਤੇ ਬ੍ਰੇਨ ਦੇ ਸਾਰੀਆਂ ਤਾਰਾਂ ਬੇਸਿਕਲੀ ਜਿਹੜੀਆਂ ਸਾਰੀਆਂ ਤਰੰਗਾਂ ਹੈਗੀਆਂ ਉਹਦੇ ਵਿੱਚੋਂ ਹੋ ਕੇ ਨਿਕਲਦੀਆਂ। ਬਹੁਤ ਹੀ ਕ੍ਰਿਟੀਕਲ ਏਰੀਆ, ਹਾਰਡਲੀ 2 ਤੋਂ 2.5 ਸੈਂਟੀਮੀਟਰ ਦਾ ਉਹ ਏਰੀਆ ਹੁੰਦਾ ਹੈਗਾ। ਤੇ ਸਾਰੇ ਫੰਕਸ਼ਨਸ ਜਿਹੜੇ ਆ ਉਹਦੇ ਥਰੂ ਹੀ ਪਾਸ ਹੋ ਕਰਕੇ, ਕੀ ਕਹਿੰਦੇ ਆ, ਜਿਹੜੇ ਹੈਗੇ ਆ ਬਾਡੀ ਦੇ ਵਿੱਚ ਆਉਂਦੇ ਹੈਗੇ ਆ, ਹਨਾ। ਪੈਰ ਦੀ ਮੂਵਮੈਂਟ, ਉਂਗਲ ਤੱਕ ਜਿਹੜੀ ਹੈਗੀ ਆ ਉਹ ਉੱਥੋਂ ਹੀ ਕੰਟਰੋਲ ਹੋ ਕੇ ਜਾਂਦੀਆਂ ਜਿਹੜੀਆਂ ਤਾਰਾਂ ਨਿਕਲਦੀਆਂ ਉੱਥੋਂ। ਤੇ ਜੇ ਉੱਥੇ ਛੋਟੀ ਜਿਹੀ ਵੀ ਸੱਟ ਲੱਗੇ ਤਾਂ ਉਹ ਬਹੁਤ ਜ਼ਿਆਦਾ ਡਿਸੇਬਿਲਿਟੀ, ਈਵਨ ਲਾਈਫ ਥ੍ਰੈਟਨਿੰਗ ਵੀ ਹੋ ਸਕਦੀ ਹੈਗੀ ਹੈ।
ਸੋ ਰਾਜਵੀਰ ਜੀ ਦਾ ਇਹ ਗਰਦਨ ਦੀ ਜਿਹੜੀ ਹੱਡੀ ਟੁੱਟੀ ਹੈ, ਉਹਦੇ ਕਰਕੇ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਬੇਸਿਕਲੀ ਉਹ ਸੀਰੀਅਸ ਬਣੀ ਹੋਈ ਹੈ।
ਤੁਸੀਂ ਸੁਣਿਆ ਕਿ ਡਾਕਟਰ ਸਾਹਿਬ ਨੇ ਪੂਰੀ ਤਰ੍ਹਾਂ ਉਹਨਾਂ ਦੀ ਇੰਜਰੀ ਨੂੰ ਐਕਸਪਲੇਨ ਕੀਤਾ ਕਿ ਕਿਸ ਤਰੀਕੇ ਨਾਲ ਉਹ ਜਿਹੜੀ ਸਰਵਾਈਕਲ ਦੇ ਵਿੱਚ ਡੈਮੇਜ ਹੋਣ ਕਰਕੇ ਉਸ ਪੂਰੀ ਤਰ੍ਹਾਂ ਜਿਹੜੀਆਂ ਨਾੜਾਂ ਨੇ, ਉਹ ਸਾਰੀ ਬਾਡੀ ਨੂੰ ਉੱਥੋਂ ਹੀ ਅੱਗੇ ਜਾ ਕੇ ਕੰਟਰੋਲ ਕਰਦੀਆਂ ਨੇ। ਇਸੇ ਕਰਕੇ ਉਹਨਾਂ ਦੀ ਜਿਹੜੀ ਦਿਮਾਗ ਹੈ, ਉਹਨੂੰ ਨਾ ਤਾਂ ਪ੍ਰੋਪਰ ਖੂਨ ਮਿਲ ਰਿਹਾ, ਨਾ ਆਕਸੀਜਨ ਮਿਲ ਰਹੀ ਹੈ, ਜਿਸ ਕਰਕੇ ਉਹ ਕੋਮਾ ਦੇ ਵਿੱਚ ਨੇ ਔਰ ਉਹਨਾਂ ਦਾ ਜਿਹੜਾ ਬ੍ਰੇਨ ਹੈ, ਉਹ ਇੱਕ ਤਰੀਕੇ ਨਾਲ ਅਜੇ ਤੱਕ ਡੈੱਡ ਹੀ ਹੈ। ਉਹ ਕੋਈ ਵੀ ਹਰਕਤ ਜਿਹੜੀ ਹੈ, ਉਹ ਨਹੀਂ ਹੋ ਰਹੀ ਉਹਨਾਂ ਦੇ ਬਾਕੀ ਦੇ ਅੰਗਾਂ ਦੇ ਵਿੱਚ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਜਿਹੜੀਆਂ ਨਾੜਾਂ ਪੂਰੀ ਬਾਡੀ ਨੂੰ ਅੱਗੇ ਦਿਮਾਗ ਵੱਲੋਂ ਕੰਟਰੋਲ ਕਰਨ ਦੇ ਵਿੱਚ ਸਹਾਈ ਹੁੰਦੀਆਂ, ਉਹ ਡੈਮੇਜ ਹੋਣ ਕਰਕੇ ਹੀ ਜਿਹੜੇ ਉਹਨਾਂ ਦੇ ਅੰਗਾਂ ਦੇ ਵਿੱਚ ਹੈ, ਉਹ ਮੂਵਮੈਂਟ ਜਿਹੜੀ ਹੈ, ਉਹ ਨਹੀਂ ਹੋ ਰਹੀ। ਹਾਂ, ਉਹਨਾਂ ਨੂੰ ਜਿਹੜਾ Rajvir Jawanda ਨੂੰ ਐਡਵਾਂਸ ਲਾਈਫ ਸਪੋਰਟ ਦੇ ਉੱਪਰ, ਵੈਂਟੀਲੇਟਰ ਦੇ ਉੱਪਰ ਸਾਹ ਜ਼ਰੂਰ ਆ ਰਿਹਾ, ਪਰ ਅੰਗਾਂ ਦੇ ਵਿੱਚ ਜਿਹੜੀ ਹੈ ਉਹ ਮੂਵਮੈਂਟ ਅਜੇ ਤੱਕ ਵੀ ਨਹੀਂ ਹੋਈ। ਔਰ ਉਹਨਾਂ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਕਲੀਅਰ ਕੀਤਾ ਕਿ ਜਿਹੜੀ ਇਹ ਵਾਲੀ ਇੰਜਰੀ ਹੈ, ਇਹਦੇ ਨਾਲ ਬਹੁਤ ਜ਼ਿਆਦਾ ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ ਉਹਨਾਂ ਦੀ ਬਾਡੀ ਨੂੰ ਔਰ ਸੁਖਮਨਾ ਨਾੜੀ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ ਹੈ। ਔਰ ਜੇਕਰ ਜਦੋਂ ਉਹਨਾਂ ਦੀ ਇਹ ਦੁਰਘਟਨਾ ਹੋਈ ਸੀ, ਪੰਜੌਰ ਤੋਂ ਜਦੋਂ ਪੰਚਕੂਲੇ ਲਿਆਂਦਾ ਗਿਆ ਤੇ ਪੰਚਕੂਲੇ ਤੋਂ ਮੋਹਾਲੀ, ਜੇ ਉਹਨਾਂ ਨੂੰ ਕਾਲਰ ਜਿਹੜਾ ਬੋਨ ਸੀ ਡਾਕਟਰ ਵੱਲੋਂ ਲਗਾ ਦਿੱਤਾ ਜਾਂਦਾ ਤਾਂ ਕਿ ਇੰਨਾ ਜ਼ਿਆਦਾ ਝਟਕੇ ਨਾ ਪੈਂਦੇ ਧੌਣ ਨੂੰ, ਕਿਉਂਕਿ ਉਹ ਤਾਂ ਬੇਹੋਸ਼ੀ ਦੀ ਹਾਲਤ ਵਿੱਚ ਹੀ ਸਨ ਜਿਸ ਵੇਲੇ ਉਹਨਾਂ ਨੂੰ ਇਹ ਭਿਆਨਕ ਇੰਜਰੀ ਹੋਈ ਹੈ, ਤਾਂ ਹੋ ਸਕਦਾ ਸੀ ਕਿ ਉਹ ਜਿਹੜੇ ਮਣਕੇ ਸੀ, ਉਹ ਇੰਨੇ ਜ਼ਿਆਦਾ ਖਰਾਬ ਨਾ ਹੁੰਦੇ, ਇੰਨੀ ਜ਼ਿਆਦਾ ਉਹਨਾਂ ਜਿਹੜੀਆਂ ਨਰਵਸ ਸੀਗੀਆਂ ਉਹਦੇ ਅੰਦਰ, ਜਿਹੜੀਆਂ ਬਹੁਤ ਜ਼ਿਆਦਾ ਨਾਜ਼ੁਕ ਹੁੰਦੀਆਂ, ਜਿਹੜੀਆਂ ਪੂਰੀ ਬਾਡੀ ਨੂੰ ਤਰੰਗਾਂ ਦਿੰਦੀਆਂ, ਸਿਗਨਲ ਦਿੰਦੀਆਂ, ਉਹ ਇੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਨਾ ਹੁੰਦੀਆਂ। ਬਾਕੀ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਡਾਕਟਰ ਤਾਂ ਆਪਣੀ ਪੂਰੀ ਵਾਹ ਲਾ ਰਹੇ ਹਨ, ਪਰਮਾਤਮਾ ਵੀ Rajvir Jawanda ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਦੁਬਾਰਾ ਸਿਹਤਯਾਬ ਕਰਕੇ ਆਪਣੇ ਵਿੱਚ ਭੇਜ ਦੇਣ। ਧੰਨਵਾਦ।